ਪਾਰਲੀਮੈਂਟ ਦੇ ਵਿੱਚ ਐਮਪੀ ਰਾਜਾ ਵੜਿੰਗ ਨੇ, ਕਿਉਂਕਿ ਕਾਂਗਰਸ ਦੀ ਪ੍ਰਧਾਨਗੀ ਵੀ ਉਹਨਾਂ ਕੋਲ ਹੈ, ਜ਼ਿੰਮੇਵਾਰੀ ਵੀ ਬਣਦੀ ਹੈ ਬੋਲਣ ਦੀ, ਉਹਨਾਂ ਲਾਰੈਂਸ ਬਿਸ਼ਨੋਈ ਵਾਲੇ ਚਰਚਾ ਦੇ ਵਿਸ਼ੇ ਮੁੱਦੇ ਤੇ ਬੋਲਿਆ। ਕਹਿੰਦੇ ਕਿ ਬੜੀ ਭਾਰੀ ਸੁਰੱਖਿਆ ਚੌਵੀ ਸੱਤ ਰਹਿੰਦੀ ਹੈ, ਫਿਰ ਕਿਵੇਂ ਪੁਲਿਸ ਪ੍ਰਸ਼ਾਸਨ ਮਿਲ ਕੇ ਤੇ ਇੰਟਰਵਿਊ ਕਰਾ ਜਾਂਦਾ ਤੇ ਉਸ ਦੇ ਉੱਤੇ ਬਣਦੀ ਕਾਰਵਾਈ ਪੰਜਾਬ ਸਰਕਾਰ ਕਰਨ 'ਚ ਫੇਲ ਹੈ। ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਪਹਿਲਾਂ ਸੱਤਾ 'ਚ ਰਹੀ, ਹੁਣ ਉਹ ਐਨਡੀਏ ਗੱਠਜੋੜ ਦੀ ਸਰਕਾਰ ਹੈ, ਦੋਵਾਂ ਸਰਕਾਰਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਲੈ ਕੇ ਤੇ ਹੁਣ ਤੱਕ ਉਹਦੀ ਇੰਟਰਵਿਊ ਤੋਂ ਤੱਕ, ਇਹਦਾ ਮਤਲਬ ਹੈ ਕਿ ਗੈਂਗਸਟਰ ਤੇ ਇਨਵੋਲਵਮੈਂਟ ਹੈ ਸੀ ਤੇ ਪੁਲਿਸ ਵੀ ਇਨਵੋਲਵਮੈਂਟ ਹੈ ਸੀ, ਪੁਲਿਸ ਦੀ ਵੀ ਚਾਹੇ ਡਾਇਰੈਕਟ ਚਾਹੇ ਇਨਡਾਇਰੈਕਟ ਵੀ। ਜੇ ਗੈਂਗਸਟਰ ਜਿਹੜੇ ਸੀ ਉਹ ਦੀਪਕ, ਕੀ ਉਹਦਾ ਨਾਮ ਸੀ, ਦੀਪਕ ਟੀਨੂ, ਟੀਨੂ ਦੇ ਨਾਲ ਮਾਨਸਾ ਦਾ ਸੀਆਈ ਇੰਸਪੈਕਟਰ ਸਤਪਾਲ ਉਹ ਮਿਲਿਆ ਸੀ, ਤੇ ਜਿਹੜਾ ਹੁਣ ਲਾਰੈਂਸ ਬਿਸ਼ਨੋਈ ਦੀ ਜਿਹਨੇ ਇੰਟਰਵਿਊ ਕਰਾਈ ਉਹ ਖਰੜ ਦਾ ਸੀਆਈ ਇੰਸਪੈਕਟਰ ਸੀ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਲੇ ਤੱਕ ਪੰਜਾਬ ਪੁਲਿਸ ਨੇ ਉਸ ਇੰਸਪੈਕਟਰ ਜਾਂ ਜਿਹੜੇ ਉਸ ਵੇਲੇ ਜਿਨ੍ਹਾਂ ਦੀ ਇੰਟਰਵਿਊ ਹੋਈ ਆ, ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਹੈਗੀ। ਤੇ ਫਿਰ ਅਸੀਂ ਕਿਵੇਂ ਉਮੀਦ ਰੱਖ ਸਕਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਮਸਲੇ 'ਚ ਇਨਸਾਫ ਮਿਲੂਗਾ? ਉਹਨੂੰ ਚਾਹੁਣ ਵਾਲਿਆਂ ਨੂੰ ਇਨਸਾਫ ਮਿਲੂਗਾ ਜਾਂ ਉਹਦੇ ਮਾਪਿਆਂ ਨੂੰ ਇਨਸਾਫ ਮਿਲੂਗਾ ਜਾਂ ਜਿਹੜੀ ਵਿਛੜੀ ਹੋਈ ਰੂਹ ਆ ਉਹਨੂੰ ਠੰਡ ਮਿਲੂਗੀ ਨਾ? ਇਹਦਾ ਮਤਲਬ ਹੈ ਕਿ ਸਰਕਾਰ, ਪੁਲਿਸ ਇਨਸਾਫ ਨਹੀਂ ਦਿਵਾਉਣਾ ਚਾਹੁੰਦੀ। ਹਾਲਾਂਕਿ ਇਹ ਹੋਣਾ ਚਾਹੀਦਾ ਸੀ ਕਿ ਜਿਸ ਦਿਨ ਇਸ ਮਸਲੇ ਦੇ ਵਿੱਚ ਪ੍ਰਬੋਧ ਕੁਮਾਰ ਜਿਹੜੇ ਸਪੈਸ਼ਲ ਡੀਜੀਪੀ ਆ, ਜਿਨ੍ਹਾਂ ਨੇ ਹਾਈ ਕੋਰਟ ਦੇ ਆਰਡਰਾਂ ਤੇ ਜਾਂਚ ਕੀਤੀ ਔਰ ਆਪਣੀ ਰਿਪੋਰਟ ਦਿੱਤੀ, ਉਸੇ ਦਿਨ ਹੀ ਸੰਬੰਧਿਤ ਅਫਸਰ ਐਸਐਚਓ ਤੋਂ ਲੈ ਕੇ ਐਸਐਸਪੀ ਤੱਕ ਉਹ ਸਸਪੈਂਡ ਹੋਣੇ ਚਾਹੀਦੇ ਸੀ। ਜੇ ਸਸਪੈਂਡ ਕਰਨ ਜੋਗੀ ਪੰਜਾਬ ਸਰਕਾਰ ਨਹੀਂ, ਘੱਟੋ ਘੱਟ ਉਹਨਾਂ ਨੂੰ ਟਰਾਂਸਫਰ ਕਰ ਦਿੰਦੇ, ਪਰ ਟਰਾਂਸਫਰ ਹੋਈ ਨਹੀਂ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ। ਹੁਣ ਸਵਾਲ ਚਾਹੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਮੁੱਦਾ ਉਠਾ ਲੈਣ, ਚਾਹੇ ਕੋਈ ਭਾਰਤ ਦਾ ਐਮਪੀ ਯੂਐਨਏ ਦੇ ਵਿੱਚ ਮੁੱਦਾ ਲੈ ਜਾਣ, ਇਹ ਇੱਥੋਂ ਸਪਸ਼ਟ ਹੁੰਦਾ ਹੈ ਕਿ ਨਾ ਭਾਰਤ ਸਰਕਾਰ ਨਾ ਸੂਬਾ ਸਰਕਾਰ ਇਸ ਮਸਲੇ ਦੇ ਵਿੱਚ ਕਾਰਵਾਈ ਕਰਨਾ ਚਾਹੁੰਦੇ, ਕਿਉਂਕਿ ਲਾਰੈਂਸ ਬਿਸ਼ਨੋਈ ਨੂੰ ਸਰਕਾਰਾਂ ਨੇ ਜਵਾਈਆਂ ਵਾਂਗੂ ਰੱਖ ਲਿਆ ਹੈਗਾ, ਤੇ ਫਿਰ ਜਦੋਂ ਜਵਾਈਆਂ ਵਾਂਗੂ ਇਹੋ ਜਿਹੇ ਲੋਕ ਰੱਖੇ ਜਾਂਦੇ ਨੇ ਫਿਰ ਇਨਸਾਫ ਨਹੀਂ ਮਿਲਦਾ ਹੈਗਾ। ਹੁਣ ਇਹਦੇ 'ਚ ਮਾਪੇ ਤੇ ਤੜਫ ਹੀ ਰਹੇ ਨੇ, ਪਰ ਜਿਹੜਾ ਆਮ ਸ਼ਹਿਰੀ ਨਾ ਉਹ ਵੀ ਤੜਫਦਾ ਹੁੰਦਾ ਕਿ ਯਾਰ ਮੇਰਾ ਜਿਊਣਾ, ਘਰੋਂ ਬਾਹਰ ਨਿਕਲਣਾ ਸੌਖਾ, ਕਿਤੇ ਮੇਰੇ ਤੇ ਨਹੀਂ ਗੋਲੀ ਵੱਜ ਜੂਗੀ ਨਾ। ਸਰਕਾਰਾਂ ਹਾਲਾਤ ਪੈਦਾ ਕਰ ਦਿੰਦੀਆਂ ਹੈਗੀਆਂ। ਹੁਣ ਇਸ ਮਸਲੇ 'ਚ ਜਿੱਦਣ ਦੀ ਇਹ ਖਬਰਾਂ ਛਪੀਆਂ ਨੇ ਤੇ ਪੰਜਾਬ ਸਰਕਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਆਇਆ, ਪੰਜਾਬ ਪੁਲਿਸ ਦਾ ਕੋਈ ਕਿੰਤੂ ਪਰੰਤੂ ਨਹੀਂ ਆਇਆ ਕਿ ਆਖਰ ਉਹ ਕਿਹੜੇ ਪੰਜਾਬ ਪੁਲਿਸ ਦੇ ਹੀਰੇ ਸੀ ਜਾਂ ਉਹ ਕਾਲੀਆਂ ਭੇਡਾਂ ਸੀ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਆ। ਘੱਟੋ ਘੱਟ ਸਮਾਰਟਫੋਨ ਤੇ ਦਿੱਤਾ ਗਿਆ ਨਾ।
ਕਮਰੇ ਦੇ ਵਿੱਚ ਬੈਠਾ ਹੋਊਗਾ, ਬੜੇ ਟੌਰ ਨਾਲ ਉਹ ਇੰਟਰਵਿਊ ਹੋਈ ਆ। ਤੇ ਜਦੋਂ ਇੰਟਰਵਿਊ ਹੋਇਆ ਖਰੜ ਪੁਲਿਸ ਕਸਟਡੀ ਦੇ ਵਿੱਚ, ਉਸ ਸਮੇਂ ਘੱਟੋ ਘੱਟ ਸੰਦੀਪ ਲੱਗਦਾ ਕਿ ਐਸਐਸਪੀ ਲੈਵਲ ਦੇ ਅਧਿਕਾਰੀ ਮੌਕੇ ਤੇ ਹਾਜ਼ਰ ਸੀ। ਜਦੋਂ ਇਹਨੂੰ ਮਾਨਸਾ ਤੋਂ ਖਰੜ ਲਿਆਂਦਾ ਗਿਆ, ਬੁਲਟ ਪ੍ਰੂਫ ਗੱਡੀ ਸੀ, ਦੋ ਜਿਪਸੀਆਂ ਅੱਗੇ ਹੀ, ਦੋ ਪਿੱਛੇ ਹੀ। ਉਸ ਸੈਂਟਰ ਦੇ ਵਿੱਚ ਐਸਐਸਪੀ ਲੈਵਲ ਦੇ ਅਧਿਕਾਰੀ ਹਾਜ਼ਰ ਸਨ। ਅੱਜ ਵੀ ਤੁਸੀਂ ਇਹਨਾਂ ਪੁਲਿਸ ਅਫਸਰਾਂ ਦੀਆਂ ਫੋਨ ਦੇ ਡਿਟੇਲ ਕਾਲਸ ਕਢਾ ਕੇ ਦੇਖ ਲਓ, ਸਾਰਿਆਂ ਦੀ ਲੋਕੇਸ਼ਨ ਉੱਥੇ ਆਈ ਹੋਊਗੀ। ਤੇ ਔਰ ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਹੋਈ। ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਇਹ ਲੱਗਾ ਕਿਉਂਕਿ ਇੱਕ ਤੇ ਉਹ ਸਿੱਧੂ ਮੂਸੇਵਾਲਾ ਕਾਂਗਰਸ ਪਾਰਟੀ ਦਾ ਉਮੀਦਵਾਰ ਸੀ, ਆਗੂ ਸੀ ਔਰ ਉਹਨੇ ਇਲੈਕਸ਼ਨ ਲੜੀ ਹੈਗੀ, ਇੰਨਾ ਕੀ ਉਹਦਾ ਫਰਜ਼ ਬਣਦਾ ਹੈਗਾ ਕਿ ਮੁੱਦਾ ਚੁੱਕੇ। ਹਾਲਾਂਕਿ ਅੱਜ ਹੀ ਉਹਨੂੰ ਮੌਕਾ ਮਿਲਿਆ, ਪਹਿਲਾਂ ਵੀ ਚੱਕ ਸਕਦੇ ਸੀ ਜਿੱਦਾਂ ਦੀ ਇਹ ਪਾਰਲੀਮੈਂਟ ਚੱਲ ਰਹੀ ਹੈ। ਚਲੋ ਅੱਜ ਚੁੱਕਿਆ, ਚੰਗੀ ਗੱਲ ਹੈ, ਪਰ ਉਹਦੇ ਤੇ ਜਵਾਬ ਕਿਹਨੇ ਦਿੱਤਾ ਹੋਊਗਾ? ਨੋਟ ਹੋ ਗਈ ਗੱਲ, ਕਿਉਂਕਿ ਜਿਹੜੇ ਵੀ ਐਮਪੀ ਮੁੱਦੇ ਉਠਾਉਂਦੇ ਉਹ ਸਰਕਾਰਾਂ ਨੋਟ ਕਰ ਲੈਂਦੀਆਂ ਹੈਗੀਆਂ, ਉਹਨਾਂ ਦੀ ਮਰਜ਼ੀ ਹੁੰਦੀ ਜਵਾਬ ਦੇਣਾ ਕਿ ਨਹੀਂ ਦੇਣਾ ਹੈਗਾ। ਪਰ ਜਿਹੜਾ ਉਹਨਾਂ ਨੇ ਹਵਾਲਾ ਇੰਟਰਵਿਊ ਦਾ ਦਿੱਤਾ ਹੈਗਾ ਨਾ, ਇਹ ਮੁੱਦਾ ਬਹੁਤ ਵੱਡਾ। ਇਸ ਮਸਲੇ ਦੇ ਵਿੱਚ ਨਾ ਪੰਜਾਬ ਪੁਲਿਸ ਵੱਲੋਂ ਤੇ ਨਾ ਪੰਜਾਬ ਸਰਕਾਰ ਵੱਲੋਂ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਕੀਤੀ ਗਈ, ਨਾ ਖੰਡਨ ਕੀਤਾ, ਕਿਉਂਕਿ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ, ਕਿਸੇ ਥਰਡ ਬੰਦੇ ਨੇ ਤਾਂ ਕੀਤੀ ਨਹੀਂ। ਔਰ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਹਾਈ ਕੋਰਟ ਦੀ ਸੁਪਰਵਿਜ਼ਨਿੰਗ ਦੇ ਵਿੱਚ ਇਹ ਇਨਵੈਸਟੀਗੇਸ਼ਨ ਹੋਈ ਆ। ਬੜੀ ਨਿਰਪੱਖ ਤੌਰ ਤੇ, ਬੜੇ ਨਿਡਰ ਤੌਰ ਤੇ, ਬੜੇ ਬੇਬਾਕ ਹੋ ਕੇ ਇੰਟਰਵਿਊ ਜਿਹੜੀ ਹੈ ਇਨਵੈਸਟੀਗੇਸ਼ਨ ਹੋਈ ਹੈ। ਨਹੀਂ ਤੇ ਪੁਲਿਸ ਆਪਣੇ ਖਿਲਾਫ ਦਿੰਦੀ ਨਹੀਂ ਹੈ, ਐਕਸ਼ਨ ਨਹੀਂ ਦਿੰਦੀ, ਆਪਣੇ ਖਿਲਾਫ ਤਾਂ ਰਿਪੋਰਟ ਦਿੰਦੀ ਨਹੀਂ ਹੈਗੀ।
ਜੇ ਹਾਈ ਕੋਰਟ ਨੇ ਨਾ ਕਿਹਾ ਹੁੰਦਾ ਤੇ ਹੋਣੀ ਵੀ ਨਹੀਂ ਸੀ ਇਹ ਸਿੱਟ ਦੀ ਰਿਪੋਰਟ ਤਿਆਰ।
ਨਹੀਂ ਫਿਰ ਤੇ ਪਰਦਾ ਪਿਆ ਰਹਿਣਾ ਸੀ ਨਾ, ਫਿਰ ਤੇ ਕਹਿ ਦੇਣਾ ਸੀ ਕਿ ਜੀ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ ਜਿਵੇਂ ਕਿਹਾ ਗਿਆ ਹੈਗਾ। ਹੁਣ ਇਸ ਮਸਲੇ ਦੇ ਵਿੱਚ ਠੀਕ ਹੈ ਕਿ ਮੁੱਦਾ ਚੁੱਕਿਆ ਗਿਆ, ਪਰ ਉਹਨਾਂ ਹਵਾਲਾ ਦਿੱਤਾ ਕਿ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਜਿਵੇਂ ਰਾਜਾ ਵੜਿੰਗ ਨੇ ਕਿਹਾ ਕਿ ਅੱਤਵਾਦ ਦਾ ਦੂਜਾ ਨਾਮ ਲਾਰੈਂਸ ਬਿਸ਼ਨੋਈ ਆ। ਦੇਖੋ ਉਹਨੂੰ ਪੂਰੇ ਇੰਡੀਆ ਦੀਆਂ ਜੇਲ੍ਹਾਂ ਘੁਮਾਤੀਆਂ। ਲਾਰੈਂਸ ਬਿਸ਼ਨੋਈ ਨੂੰ ਜੇਲ੍ਹ ਦੇ ਵਿੱਚ ਬੈਠਾ ਬੈਠਾ ਹੀ ਨਾ, ਜਿਵੇਂ ਪਹਿਲੇ ਨਹੀਂ ਅੰਡਰ ਕਿਹੜੇ ਹੁੰਦੇ ਸੀ ਬੰਬੇ ਬੈਠੇ ਹੁੰਦੇ ਡੌਨ ਜਿਹਨੂੰ ਕਹਿੰਦੇ ਹੁੰਦੇ ਸੀ, ਅੰਡਰਵਰਲਡ ਡੌਨ, ਅੱਬੂ ਸਲੀਮ, ਛੋਟਾ ਰਾਜਨ, ਵੱਡਾ ਰਾਜਨ, ਹਨਾ, ਉੱਦਾਂ ਦਾ ਇੱਕ ਚਿਹਰਾ ਬਣਾ ਦਿੱਤਾ ਗਿਆ ਲਾਰੈਂਸ ਬਿਸ਼ਨੋਈ, ਜਿਹੜਾ ਸ਼ਰੇਆਮ salman khan ਨੂੰ ਮਾਰਨ ਦੀਆਂ ਗੱਲਾਂ ਕਰਦਾ, ਸ਼ਰੇਆਮ ਉਹਦੇ ਘਰ ਤੇ ਫਾਇਰਿੰਗ ਹੋਈ ਆ ਤੇ ਪੁਲਿਸ ਉਹ ਸੈਂਟਰ ਸਰਕਾਰ ਔਰ ਸੂਬਾ ਸਰਕਾਰ ਸਾਰੀਆਂ ਚੁੱਪ ਬੈਠੀਆਂ।
ਅੰਡਰਵਰਲਡ ਡਾਊਨ।
ਮਤਲਬ ਜਦੋਂ ਇੰਟਰੋਗੇਸ਼ਨ ਉਹਨੂੰ ਬੰਬੇ ਵੀ ਨਹੀਂ ਲੈ ਕੇ ਗਏ ਹੈਗੇ। ਔਰ ਪੰਜਾਬ ਦੇ ਵਿੱਚ ਜੋ ਕੁਝ ਵਾਰਦਾਤ ਹੁੰਦੀ ਸੀ, ਪੰਜਾਬ ਪੁਲਿਸ ਸੁੱਤੀ ਰਹਿੰਦੀ ਸੀ ਤੇ ਬੰਬੇ ਦਿੱਲੀ ਪੁਲਿਸ ਫੜ ਲੈਂਦੀ ਹੈਗੀ। ਇਹ ਕਿੰਨਾ ਤਗੜਾ ਨੈਟਵਰਕ ਆ, ਕਿਉਂਕਿ ਇਸ ਨੈਟਵਰਕ ਦੇ ਵਿੱਚ ਜ਼ਿਆਦਾ ਤੁਸੀਂ ਵੜਨ ਦੀ ਕੋਸ਼ਿਸ਼ ਕਰੋਗੇ ਨਾ ਤਾਂ ਉਹ ਕਹਿੰਦੇ ਹੁੰਦੇ ਨਾ ਫਿਲਮ, ਹਿੰਦੀ ਫਿਲਮਾਂ ਦੇ ਵਿੱਚ ਡਾਇਲੌਗ ਹੁੰਦਾ ਕਿ ਜੇ ਜੁਰਮ ਦੀ ਦੁਨੀਆ ਦੇ ਵਿੱਚ ਤੁਸੀਂ ਇੱਕ ਵਾਰ ਪੈਰ ਪਾ ਲਿਆ ਫਿਰ ਪਿੱਛੇ ਨਹੀਂ ਮੁੜ ਸਕਦੇ, ਫਿਰ ਤੁਹਾਡੀ ਜਾਨ ਹੀ ਜਾਊਗੀ। ਇਹ ਵੀ ਉਹੀ ਹਿਸਾਬ ਆ ਕਿ ਇਹ ਪੁਲਿਸ ਵੀ ਕ੍ਰਾਈਮ ਦੀ ਉਸ ਦੁਨੀਆ ਦੇ ਵਿੱਚ ਭਾਗੀਦਾਰ ਹੈਗੀ ਆ ਕਿ ਜੋ ਜੋ ਤੁਸੀਂ ਇਹਦੇ ਵਿੱਚ ਜਾਓਗੇ, ਉਵੇਂ ਇਹਨਾਂ ਦਾ ਜਿਹੜਾ ਚਿਹਰਾ ਵਾ ਡਰਾਉਣਾ ਹੁੰਦਾ ਜਾ ਰਿਹਾ ਹੈਗਾ। ਹੁਣ ਇਸ ਮਸਲੇ ਦੇ ਤੇ ਇੱਕੋ ਇਨਸਾਫ ਮਿਲ ਸਕਦਾ ਸੀ ਜੇ ਇਸ ਕੇਸ ਦੀ, ਸਿੱਧੂ ਮੂਸੇਵਾਲੇ ਕੇਸ ਦੀ ਸੀਬੀਆਈ ਜਾਂਚ ਹੁੰਦੀ, ਕਿਉਂਕਿ ਮਾਨਸਾ ਪੁਲਿਸ ਇਨਸਾਫ ਨਹੀਂ ਦੇ ਸਕਦੀ। ਕਿਉਂਕਿ ਜੇ ਮਾਨਸਾ ਪੁਲਿਸ ਨੇ ਚੰਗਾ ਕੰਮ ਕੀਤਾ ਹੁੰਦਾ, ਜਿੱਦਣ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਅਗਰ ਉਦਣ ਪ੍ਰੋਪਰ ਨਾਕੇ ਲੱਗੇ ਹੁੰਦੇ, ਚਾਰ ਘੰਟੇ ਪੁਲਿਸ ਸੁੱਤੀ ਰਹੀ ਹੈਗੀ ਆ ਤੇ ਉਹ ਉੱਥੇ ਆਰਾਮ ਨਾਲ ਘੁੰਮਦੇ ਰਹੇ ਤੇ ਜਾਂਦੇ ਰਹੇ, ਤੇ ਉਦੋਂ ਅਗਰ ਮੌਕੇ ਤੇ ਫੜਿਆ ਜਾਂਦਾ ਤੇ ਬਹੁਤ ਕੁਝ ਨਿਕਲ ਜਾਣਾ। ਔਰ ਉਸ ਤੋਂ ਬਾਅਦ ਮਾਨਸਾ ਪੁਲਿਸ ਦੀ ਸਾਰਿਆਂ ਦੇ ਸਾਹਮਣੇ ਹਿਸਟਰੀ ਹੈਗੀ ਕਿ ਉਹਦਾ ਜਿਹੜਾ ਸੀਆਈਏ ਇੰਸਪੈਕਟਰ ਸੀ ਉਹ ਸ਼ਰੇਆਮ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ। ਤੇ ਜਿਹੜਾ ਜਿਹੜੀ ਇੱਥੇ ਖਰੜ ਦੇ ਵਿੱਚ ਇੰਟਰਵਿਊ ਹੋਈ ਆ, ਜਿਸ ਇੰਟਰਵਿਊ ਦਾ ਅੱਜ ਸਹਾਰਾ ਲੈ ਕੇ ਰਾਜਾ ਵੜਿੰਗ ਹੋਣਾ ਨੇ ਪਾਰਲੀਮੈਂਟ 'ਚ ਮੁੱਦਾ ਚੁੱਕਿਆ ਹੈਗਾ, ਇਹ ਵੀ ਸੀਆਈਏ ਹੋਈ ਆ, ਉਹਦੇ ਉਹਨੂੰ ਪਤਾ, ਕਿਉਂਕਿ ਇੰਟਰੋਗੇਸ਼ਨ ਕੌਣ ਕਰਦਾ? ਇਸੇ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਹਰ ਜ਼ਿਲ੍ਹੇ 'ਚ ਹਰ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਸੀਆਈ ਇੰਸਪੈਕਟਰ ਹੋਣਗੇ ਨਾ, ਉਹ ਕਰਦੇ ਹੈਗੇ ਨੇ। ਔਰ ਇਹ ਪੱਕਾ ਕਿ ਜਿੱਥੇ ਜਿੱਥੇ ਵੀ ਇਹਨੂੰ ਲੈ ਕੇ ਜਾਂਦੇ ਰਹੇ ਨਾ, ਇਹਨੂੰ ਲਾਰੈਂਸ ਬਿਸ਼ਨੋਈ, ਉਸੇ ਉਸੇ ਥਾਣੇ ਦੇ ਵਿੱਚ ਜਾਂ ਜਿੱਥੇ ਜਿੱਥੇ ਲੈ ਕੇ ਜਾਂਦੇ ਰਹੇ, ਵੱਡੇ ਅਧਿਕਾਰੀ ਪਹੁੰਚਦੇ ਰਹੇ ਹੈਗੇ ਨੇ। ਔਰ ਇਹ ਤੇ ਸਵਾਲ ਸੰਦੀਪ ਪੈਦਾ ਹੋ ਹੀ ਨਹੀਂ ਸਕਦਾ ਕਿ ਜਿੱਦਣ ਇਹਦੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਆ ਕਿ ਇਲਾਕੇ ਦੇ ਐਸਐਚਓ ਤੋਂ ਲੈ ਕੇ ਤੇ ਇਲਾਕੇ ਦੇ ਐਸਐਸਪੀ ਤੱਕ ਕਿਸੇ ਨੂੰ ਨਾ ਪਤਾ ਹੋਵੇ, ਤੇ ਜੇ ਨਹੀਂ ਪਤਾ ਸੀ ਫਿਰ ਤੁਸੀਂ ਕੁਰਸੀਆਂ ਤੇ ਬੈਠਣ ਦੇ ਹੱਕਦਾਰ ਨਹੀਂ ਹੋਗੇ। ਉੱਦਾਂ ਭਾਵੇਂ ਮੋਹਾਲੀ ਪੁਲਿਸ ਜਿੰਨੀਆਂ ਮਰਜ਼ੀ ਕਿਸੇ ਦੇ ਕੋਲੋਂ ਕਿਸੇ ਦੇ ਨਾਲ ਕਿਰੜਾਂ ਕੱਢੀ ਜਾਵੇ, ਪਰ ਇਸ ਮਸਲੇ ਦੇ ਵਿੱਚ ਮੋਹਾਲੀ ਪੁਲਿਸ ਵੀ ਲਾਜ਼ਮੀ ਤੌਰ ਤੇ ਲਾਰੈਂਸ ਬਿਸ਼ਨੋਈ ਨਾਲ ਮਿਲੀ ਹੋਈ, ਔਰ ਸ਼ਾਇਦ ਇਸੇ ਕਰਕੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੂੰ ਆਪਣੇ ਬੁੱਲ ਜਿਹੜੇ ਨੇ ਜਾਂ ਆਪਣੀ ਬੁੱਲ ਜਿਹੜੇ ਮੂੰਹ ਸੀਣਾ ਪੈ ਗਿਆ ਹੈਗਾ। ਹੁਣ ਪਾਰਲੀਮੈਂਟ 'ਚ ਮੁੱਦਾ ਉੱਠਿਆ, ਉਹਦਾ ਜਵਾਬ ਮਿਲਦਾ ਕਿ ਨਹੀਂ ਮਿਲਦਾ ਹੈਗਾ, ਲੇਕਿਨ ਇੱਕ ਚਿੰਤਾ ਵਾਲੀ ਸਵਾਲ ਹੈ ਕਿ ਗੁਜਰਾਤ ਤੋਂ ਬੈਠ ਕੇ ਅਗਰ ਲਾਰੈਂਸ ਬਿਸ਼ਨੋਈ ਹੋਣੀ ਪਾਕਿਸਤਾਨ ਦੇ ਇੱਕ ਗੈਂਗਸਟਰ ਦੇ ਨਾਲ ਗੱਲਬਾਤ ਕਰ ਸਕਦੇ ਹੈਗੇ ਨੇ, ਤੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਲਾਰੈਂਸ ਬਿਸ਼ਨੋਈ ਕਿੰਨਾ ਪਾਵਰਫੁਲ ਇੱਕ ਮੁੰਡਾ ਬਣ ਚੁੱਕਾ ਹੈਗਾ, ਜਿਸ ਮੁੰਡੇ ਦੇ ਸਰਕਾਰਾਂ ਵੀ ਤੇ ਪੁਲਿਸ ਵਾਲੇ ਵੀ ਪਾਣੀ ਭਰਦੇ ਨੇ। ਜੇ ਚਾਹੁੰਦਾ ਤੇ ਖਰੜ ਦੇ ਥਾਣੇ ਤੋਂ ਵੀ ਇੰਟਰਵਿਊ ਹੋ ਜਾਂਦੀ ਹੈ, ਜੇ ਚਾਹੁੰਦਾ ਵਾ ਤੇ ਰਾਜਸਥਾਨ ਦੀ ਕਿਸੇ ਜੇਲ੍ਹ ਚੋਂ ਵੀ ਇੰਟਰਵਿਊ ਹੋ ਜਾਂਦੀ, ਜੇ ਉਹ ਚਾਹਵੇ ਤੇ ਗੁਜਰਾਤ ਦੀ ਕਿਸੇ ਜੇਲ੍ਹ ਦੇ ਵਿੱਚੋਂ ਪਾਕਿਸਤਾਨ ਦੇ ਕਿਸੇ ਗੈਂਗਸਟਰ ਦੇ ਨਾਲ ਵੀ ਮੁਲਾਕਾਤ ਕਰ ਸਕਦਾ ਹੈਗਾ। ਤੇ ਜਿਹੜੇ ਉਹਦੇ ਸਲੀਪਰ ਸੈੱਲ ਬਣ ਚੁੱਕੇ ਹੈਗੇ ਨੇ, ਉਹ ਤੇ ਸੁਸਾਇਟੀ ਵਾਸਤੇ ਬਹੁਤ ਹੀ ਖਤਰਨਾਕ ਆ।